ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਮੰਜੇ ਦਾ ਹੋਰ ਆਰਡਰ ਆਇਆ ਸੀਗਾ ਜੀ, ਇੱਕ ਆਹ ਹੋਰ ਮੰਜਾ ਬਣਾਇਆ ਆਪਾਂ। ਦੱਸਿਓ ਕਿੱਦਾਂ ਲੱਗਿਆ। ਤੁਸੀਂ ਵੀ ਮੰਜੇ ਬਣਵਾਉਣੇ ਆ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਪਿੱਤਲ ਲਾ ਕੇ, ਕੋਕੇ ਲਾ ਕੇ ਫਿਰ ਆਪਾਂ ਮੰਜਾ ਤਿਆਰ ਕਰਦੇ ਹਾਂ ਜੀ। ਇਹ ਆਪਾਂ ਮੰਜਾ ਤਿਆਰ ਕੀਤਾ ਜੀ ਇੱਕ ਹੋਰ। ਪੰਜ ਮੰਜੇ ਪਹਿਲਾਂ ਆਪਾਂ ਬਾਹਰ ਭੇਜੇ ਆ। ਇਹ ਇੱਥੇ ਹੀ ਲੋਕਲੀ ਕਿਸੇ ਨੇ ਬਣਵਾਇਆ ਸੀਗਾ ਮੰਜਾ। ਤੁਸੀਂ ਵੀ ਅਗਰ ਲੱਕੜ ਦੇ ਵਧੀਆ ਮੰਜੇ ਬਣਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਵਧੀਆ ਪ੍ਰੋਪਰ ਤਿਆਰ ਕਰਕੇ ਮੰਜਾ ਬੁਣ ਕੇ ਇੱਦਾਂ ਵਧੀਆ ਮੰਜਾ ਬੁਣ ਕੇ ਤਿਆਰ ਕਰਕੇ ਦੇਵਾਂਗੇ ਜੀ। ਵਧੀਆ ਦੌਣ ਪਾ ਕੇ, ਪਾਵੇ ਪਾਲਿਸ਼ ਕਰਕੇ ਇਸ ਤਰ੍ਹਾਂ। ਤੁਸੀਂ ਵੀ ਅਗਰ ਸਾਡੇ ਕੋਲੋਂ ਮੰਜੇ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੁਖਜਿੰਦਰ ਸਿੰਘ ਜੋਧਾ, ਪੰਜਾਬੀ ਸਭਿਆਚਾਰ ਵਾਲੇ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡੇ ਮੰਜੇ ਕਿੱਦਾਂ ਲੱਗੇ। ਪੰਜਾਬੀ ਸੱਭਿਆਚਾਰ ਦੇ ਨਾਲ ਨਾਲ ਆਪਾਂ ਮੰਜੇ ਵੀ ਬਣਾਉਂਦੇ ਹਾਂ। ਪੰਜ ਮੰਜੇ ਪਹਿਲਾਂ ਆਪਾਂ ਬਾਹਰ ਅਮਰੀਕਾ ਭੇਜੇ ਨੇ ਅਤੇ ਇੱਕ ਮੰਜਾ ਇਹ ਤਿਆਰ ਹੋਇਆ, ਦੋ ਮੰਜਿਆਂ ਦਾ ਹੋਰ ਆਰਡਰ ਆਇਆ ਹੋਇਆ। ਤੁਸੀਂ ਵੀ ਘਰ ਵਿੱਚ ਵਧੀਆ ਮੰਜੇ ਬਣਵਾਓ, ਜਿਵੇਂ ਪਹਿਲੇ ਸਮੇਂ 'ਚ ਲੱਕੜ ਦੇ ਮੰਜੇ ਹੁੰਦੇ ਸੀਗੇ।